ਸਤਿ ਸ਼੍ਰੀ ਅਕਾਲ ਵੀਰ ਜੀ, Bhoma dairy farm ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਅੱਜ ਅਸੀਂ ਪਿੰਡ ਭੋਮੇ ਵਿੱਚ ਵੀਡੀਓ ਬਣਾ ਰਹੇ ਹਾਂ ਜੀ, ਆਪਣੇ ਹੀ ਪਿੰਡ ਵਿੱਚ। ਤੇ ਤਿੰਨ ਵੈੜਾਂ ਬਹੁਤ ਹੀ ਵਧੀਆ ਵੀਰ ਹੋਣਾ ਕੋਲ ਜੀ। ਤੇ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਵਧੀਆ ਕੁਆਲਿਟੀ ਹੈ ਜੀ, ਤਿੰਨ ਵੈੜਾਂ ਜੀ। ਤੇ ਬਾਕੀ ਕਰਦੇ ਹਾਂ ਵੀਰ ਜੀ ਹੋਣਾ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਬਹੁਤ ਵਧੀਆ ਵੀਰ ਜੀ।
ਅੱਛਾ ਵੀਰ ਜੀ, ਬੋਲਿਓ ਨੰਬਰ ਤੇ ਐਡਰੈਸ ਬੋਲ ਦਿਓ।
ਵੀਰ ਜੀ, ਪਿੰਡ ਭੋਮਾ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਹਾਂਜੀ, ਮੋਬਾਈਲ ਨੰਬਰ ਬੋਲ ਦਿਓ ਵੀਰ ਜੀ।
9878401049।
ਹਾਂਜੀ ਵੀਰ ਜੀ, ਦਿਓ ਜਾਣਕਾਰੀ ਵੈੜਾਂ ਬਾਰੇ ਜੀ।
ਵੀਰ ਜੀ, ਤਿੰਨ ਵੈੜਾਂ ਜੇ, ਆ ਦੂਜੇ ਸੂਏ ਜੇ।
ਹਾਂਜੀ।
ਆ ਪਹਿਲੇ ਸੂਏ ਜੇ ਤੇ ਆਹ ਵੀ ਪਹਿਲੇ ਸੂਏ ਜੇ।
ਅੱਛਾ ਜੀ।
ਇਹਦੇ ਥੱਲੇ ਵੀਰ ਜੀ 9 ਲੀਟਰ ਦੁੱਧ ਜੇ।
ਹਾਂਜੀ।
ਇਹਦੇ ਥੱਲੇ 5 ਕਿਲੋ ਦੁੱਧ ਜੇ।
ਹਾਂਜੀ।
ਉਹਦੇ ਥੱਲੇ ਵੀ 5 ਕਿਲੋ ਦੁੱਧ ਜੇ।
ਅੱਛਾ ਜੀ, ਅੱਛਾ ਵੀਰ ਜੀ।
ਤੇ ਬਹੁਤ ਵਧੀਆ ਵੈੜਾਂ ਮਤਲਬ ਠੰਡੀਆਂ।
ਹਾਂਜੀ ਹਾਂਜੀ ਵੀਰ ਜੀ। ਤੇ ਵੀਰ ਜੀ, ਖੋਲ ਕੇ ਦਿਖਾਓ ਹਾਂ ਮਾੜੀਆਂ ਜਿਹੀਆਂ। ਵੀਰ ਜੀ, ਤੁਸੀਂ ਵੇਖੋ, ਲੇਵੇ ਦੀ ਤੇ ਥਣਾਂ ਦੀ ਕੁਆਲਿਟੀ ਬਹੁਤ ਵਧੀਆ ਵੀਰ ਜੀ, ਤੇ ਬਹੁਤ ਵਧੀਆ ਵੈੜਾਂ ਜੀ। ਤੇ ਤੁਸੀਂ ਦੇਖ ਸਕਦੇ ਵੀਰ ਜੀ, ਬਹੁਤ ਵੱਡੀਆਂ ਵੈੜਾਂ ਵੀਰ ਜੀ। ਤੇ ਦੇਖੋ ਵੀਰ ਜੀ ਤੁਸੀਂ, ਬਹੁਤ ਵਧੀਆ ਵੈੜਾਂ ਤੇ ਕੁਆਲਿਟੀ ਬਹੁਤ ਵਧੀਆ ਜੇ, ਰੰਗ ਰੁੰਗ ਦੀਆਂ ਬਹੁਤ ਵਧੀਆ ਵੀਰ ਜੀ। ਚਲੋ ਵੀਰ ਜੀ, ਮੋੜ ਲਿਆਓ। ਦੇਖੋ ਵੀਰ ਜੀ, ਬਹੁਤ ਵਧੀਆ ਵੈੜ ਜੀ।
ਵੀਰ ਜੀ, ਦੂਜੇ ਸੂਏ ਵੈੜ ਜੇ, ਬਹੁਤ ਠੰਡੀ ਸੀਸ ਲੱਗ।
ਠੰਡੀ ਸੀਲ ਵੈੜ ਵੀਰ ਜੀ। ਵੇਖੋ ਕਿੱਦਾਂ ਵੀਰ ਜੀ ਥਣਾਂ ਨੂੰ ਹੱਥ ਲਾ ਰਹੇ ਤੇ ਕੋਈ ਗੱਲਬਾਤ ਨਹੀਂ ਵੈੜ ਦੀ, ਬਹੁਤ ਹੀ ਸੀਲ ਤੇ ਵੈੜਾਂ ਜੀ।
ਮੈਂ ਚਵਾ ਚੂ ਬਹੁਤ ਵਧੀਆ, ਚਵਾ ਵਧੀਆ ਵੀਰ ਜੀ, ਆ ਵੇਖੋ।
ਹਾਂਜੀ ਹਾਂਜੀ ਹਾਂਜੀ, ਆਹ ਵੇਖੋ ਵੀਰ ਜੀ, ਵੀਰ ਹੁਣੀ ਧਾਰਾਂ ਮਾਰ ਕੇ ਦਿਖਾਉਣ ਡੇ, ਕਿਉਂਕਿ ਚਵਾਈ ਹੋ ਗਈ ਸਵੇਰ ਦੀ ਤੇ 10 11 ਵਜੇ ਵੀਡੀਓ ਬਣ ਰਹੀ ਹੈ। ਬਹੁਤ ਵਧੀਆ ਵੈੜ, ਲੈ ਜਾਓ ਵੀਰ ਜੀ। ਤੇ ਦੇਖ ਸਕਦੇ ਵੀਰ ਜੀ, ਬਹੁਤ ਹੀ ਵਧੀਆ ਵੈੜ ਆ ਤੇ ਕੁਆਲਿਟੀ ਚੈੱਕ ਕਰੋ ਵੈੜਾਂ ਦੀ ਵੀਰ ਜੀ। ਤੇ ਹੋਰ ਤੇ ਵੀਰ ਜੀ, ਕੀ ਰੇਟ ਰੂਟ ਰੱਖਿਆ ਜੇ ਇਹਦਾ?
ਵੀਰ ਜੀ, ਰੇਟ 30 ਮੰਗ ਲਈਏ, 28 ਮੰਗ ਲਈਏ, 25 ਤੋਂ ਘੱਟ ਨਹੀਂ ਜੇ ਦੇਣੀ।
ਅੱਛਾ ਜੀ,
25 ਤੋਂ 100 200 ਦਾ ਮਾਣ ਤਾਨ ਹੋ ਜੂ ਜੇ ਵੀਰ ਭਰਾ ਕੋਈ ਹੋਊਗਾ।
ਅੱਛਾ ਠੀਕ ਵੀਰ ਜੀ।
ਹਾਂਜੀ।
ਤੇ ਚਲੋ ਵੀਰ ਜੀ, ਹੁਣ ਆਹ ਦੂਜੀ ਖੋਲੋ। ਹਾਂ ਜੀ,
ਇਹ ਵੀਰ ਜੀ ਪਹਿਲੇ ਸੂਏ ਜੇ।
ਅੱਛਾ, ਇਹ ਪਹਿਲੇ ਸੂਏ ਜੀ।
ਹਾਂਜੀ।
ਇਹ ਜਰਸੀ ਚ ਵੀਰ ਜੀ ਆਉਂਦੀ ਜੀ?
ਜਰਸੀ ਹੈ, ਪਿਓਰ ਜਰਸੀ ਵੀਰ ਜੀ,
ਅੱਛਾ, ਪਿਓਰ ਜਰਸੀ ਹੈ ਜੀ। ਪੰਜਾਬ ਵਾਲੀ ਹੈ ਜੀ?
ਪੰਜਾਬ ਵਾਲੀ ਜੀ।
ਪੰਜਾਬ ਵਾਲੀ ਵੀਰ ਜੀ। ਵੇਖੋ ਵੱਡੀ ਜਰਸੀ, ਬਹੁਤ ਵਧੀਆ ਜਰਸੀ ਹੈ ਜੀ। ਕੱਦ ਕਾਠ ਹੀ ਬਹੁਤ ਵਧੀਆ ਵਾ ਤੇ ਲੇਵੇ ਥਣ ਦੀ ਬਹੁਤ ਕੁਆਲਿਟੀ ਵਧੀਆ ਜੀ। ਤੇ ਚੈੱਕ ਕਰ ਲਓ ਵੀਰ ਜੀ ਤੁਸੀਂ, ਬਹੁਤ ਵਧੀਆ ਵੈੜ ਵੀਰ ਜੀ, ਜਰਸੀ ਵੈੜ ਜੀ, ਪੰਜਾਬ ਵਾਲੀ, ਬਹੁਤ ਵੱਡੀ ਵੈੜ ਵੀਰ ਜੀ। ਤੇ ਚਲੋ ਵੀਰ ਜੀ, ਲੈ ਆਓ ਮੋੜ ਕੇ ਵੀਰ ਜੀ। ਤੇ ਇਹ ਵੀ ਠੰਡੀ ਸੀਲ ਵੀਰ ਜੀ?
ਹਾਂਜੀ ਵੀਰ ਜੀ, ਇਹ 5 ਕਿਲੋ ਦੁੱਧ ਜੀ ਤੇ ਗਾਲਾ ਥਣ ਇੱਕ ਹੈਗੀ ਜੀ ਇਹਦਾ, ਤਿੰਨ ਥਣੀ ਜੀ।
ਅੱਛਾ ਅੱਛਾ, ਤਿੰਨ ਥਣੀ। ਅੱਛਾ ਅੱਛਾ ਜੀ।
ਹਾਂਜੀ, ਤੇ ਸੀਲ ਬਹੁਤ ਜ਼ਿਆਦਾ, ਤੇ ਦੁੱਧ 5 ਕਿਲੋ ਜੇ ਪੱਕਾ।
ਤੇ ਸੀਲ ਪੂਰੀ ਵੀਰ ਜੀ। ਅੱਛਾ ਠੀਕ ਵੀਰ ਜੀ। ਵੇਖਿਆ ਵੀਰ ਜੀ, ਬਹੁਤ ਸੀਲ ਵੈੜ ਹੈਗੀ ਜੀ। ਤੇ ਚਲੋ ਵੀਰ ਜੀ।
ਤਿੰਨਾਂ ਥਣਾਂ ਦੀ ਗਰੰਟੀ ਜੀ ਵੀਰ ਜੀ।
ਅੱਛਾ, ਤਿੰਨਾਂ ਥਣਾਂ ਦੀ ਗਰੰਟੀ ਵੀਰ ਜੀ। ਚਲੋ ਵੀਰ ਜੀ, ਲੈ ਜਾਓ ਜੀ। ਤੇ ਬਹੁਤ ਹੀ ਵਧੀਆ ਵੈੜਾਂ ਵੀਰ ਜੀ ਹੋਣਾਂ ਕੋਲ। ਤੇ ਵੀਰ ਜੀ ਨੂੰ ਪਿੰਡ ਭੋਮੇ ਵਿੱਚ ਸੋਨੇ ਵਪਾਰੀ ਦੇ ਨਾਂ ਨਾਲ ਜਾਣਿਆ ਜਾਂਦਾ ਜੀ।
ਤੇ ਵੇਖੋ ਵੀਰ ਜੀ, ਕੱਲਾ ਕੱਲਾ ਥਣ ਆ ਵੈੜ ਦਾ ਤੇ ਬਹੁਤ ਹੀ ਵਧੀਆ ਵੈੜ ਆ ਜੀ, ਕਿਉਂਕਿ 10 ਵਜੇ ਵੀਡੀਓ ਬਣ ਰਹੀ ਆ ਤੇ ਚਵਾਈ ਹੋ ਗਈ ਆ ਜੀ। ਚਲੋ ਵੀਰ ਜੀ, ਖੋਲੋ ਤੀਜੀ ਜੀ।
ਵੀਰ ਜੀ, ਰੇਟ ਇਹਦਾ ਦੱਸ ਦਈਏ।
ਰੇਟ ਵੀਰ ਜੀ, ਆ ਵੇਖੋ ਵੀਰ ਜੀ। ਅੱਛਾ ਵੀਰ ਜੀ, ਰੇਟ ਇਹਦਾ ਕੀ ਜੀ?
ਵੀਰ ਜੀ, 7000 ਜੀ।
ਅੱਛਾ ਜੀ।
ਤੇ ਵੀਰ ਜੀ, ਹਾਂ ਨਾ 5000 ਦੀ ਦੇਣੀ ਹੈ।
ਚਲੋ ਵੀਰ ਜੀ, ਬਹੁਤ ਹੀ ਨਿੱਕਾ ਜਿਹਾ ਰੇਟ ਵੀਰ ਹੋਣਾ ਰੱਖਿਆ ਜੀ।
ਹਾਂਜੀ, ਛੋਟਾ ਜਿਹਾ ਰੇਟ ਆ, ਕੋਈ ਜਿਹੜਾ ਖੜੂ ਯਾਦ ਕਰੂਗਾ।
ਯਾਦ ਕਰੂ, ਯਾਦ ਕਰੂ, ਬਹੁਤ ਨਿੱਕਾ ਰੇਟ ਵੀਰ ਜੀ ਹੋਣਾ ਦਾ। ਤੇ ਅਗਲੇ ਬੰਨੇ ਇਹ ਵੀਰ ਜੀ ਆਪਣੇ?
ਇਹ ਵੀਰ ਜੀ ਪਹਿਲੇ ਸੂਏ ਜੀ।
ਪਹਿਲੇ ਸੂਏ ਆ ਜੀ।
ਹਾਂਜੀ।
ਤੇ HF ਦੇ ਵਿੱਚ ਆ ਜੀ?
ਇਹ ਕਰੋਚ ਚ ਪੈ ਜਾਂਦੀ ਜੀ।
ਕ੍ਰੋਚ, HF cross.
ਹਾਂਜੀ, ਪਿਓਰ ਨਹੀਂ ਐਚ ਐਫ ਹੈਗੀ।
ਹਾਂਜੀ। ਤੇ ਵੇਖੋ ਵੀਰ ਜੀ, ਬਹੁਤ ਹੀ ਵਧੀਆ ਵੈੜ ਆ ਜੀ ਇਹ ਵੀ, ਤੇ ਤੁਸੀਂ ਚੈੱਕ ਕਰ ਸਕਦੇ ਜੀ। ਥਣ ਲੇਵੇ ਦੀ ਬਹੁਤ ਵਧੀਆ ਤੇ ਥਣ ਵੀ ਕੱਲਾ ਕੱਲਾ ਵੀਰ ਜੀ ਬਹੁਤ ਹੀ ਵਧੀਆ ਜੀ। ਚਲੋ ਵੀਰ ਜੀ।
ਵੀਰ ਜੀ, ਇਹਦੇ ਚੌਵੇਂ ਥਣ ਜੇ।
ਇਹ ਸਾਰੇ ਚੌਵੇਂ ਥਣ ਚੱਲਦੇ ਜੀ?
ਇਹ ਵੀ ਸੀਲ ਸਲੱਗ ਬਹੁਤ ਜ਼ਿਆਦਾ ਜੀ।
ਅੱਛਾ ਅੱਛਾ ਜੀ।
ਤੇ 5 ਲੀਟਰ ਦੁੱਧ ਜੀ ਇਹਦੇ ਥੱਲੇ।
ਅੱਛਾ, 5 ਲੀਟਰ। ਵੇਖੋ ਜੀ ਵੀਰ ਜੀ, ਤੇ ਬਹੁਤ ਹੀ ਵਧੀਆ ਵੈੜ ਆ ਜੀ। ਵੇਖੋ ਵੀਰ ਹੋਣੀ ਧਾਰਾਂ ਵੀ ਮਾਰ ਕੇ ਦਿਖਾਉਣ ਡੇ ਜੀ। ਤੇ ਥਣਾਂ ਦੀ ਗਰੰਟੀ ਫੁੱਲ ਵੀਰ ਜੀ ਕਹਿੰਦੇ ਆ।
ਥਣਾਂ ਦੀ ਗਾਰੰਟੀ ਜੀ ਇਹਦੀ ਫੁੱਲ।
ਤੇ ਵੀਰ ਜੀ, ਭਾਵੇਂ ਚਵਾ ਕੇ ਲੈ ਜਾਣ?
ਹਾਂਜੀ ਵੀਰ ਜੀ, ਦੋ ਟੰਗ ਚੋ ਕੇ ਖੜਨ।
ਦੋ ਟਾਈਮ, ਤਿੰਨ ਟਾਈਮ, ਜਿੰਨਾ ਚੋ ਕੇ ਖੜ ਸਕਦੇ ਤੇ ਲੈ ਸਕਦੇ ਜੀ। ਹਾਂਜੀ ਵੀਰ ਜੀ, ਬਹੁਤ ਵਧੀਆ ਵੀਰ ਜੀ। ਵੇਖੋ ਥਣ ਲੇਵੇ ਦੀ ਬਹੁਤ ਵਧੀਆ ਵੈੜ, ਉੱਚੀ ਲੰਮੀ ਵੱਡੀ ਵੈੜ ਆ ਜੀ। ਤੇ ਬਹੁਤ ਹੀ ਡੱਬਾ ਕਲਰ ਆ ਜੀ, ਕੁਆਲਿਟੀ ਫੁੱਲ ਆ ਜੀ। ਤੇ ਬੰਦੋ ਬੰਦੋ ਵੀਰ ਜੀ। ਵੇਖ ਸਕਦੇ ਵੀਰ ਜੀ, ਬਹੁਤ ਹੀ ਵਧੀਆ ਵੈੜ। ਤੇ ਵੀਰ ਜੀ, ਇਹਦਾ ਰੇਟ ਰੂਟ ਕੀ ਜੇ?
ਵੀਰ ਜੀ, ਇਹਦਾ ਮੁੱਲ 22,000 ਕਰੀਦਾ ਜੀ।
22,000?
ਹਾਂਜੀ। ਇਹ ਕੁਆਲਿਟੀ ਵਧੀਆ ਜੇ ਫੈਸਲ ਦੀ ਆ, ਮੁੜ ਕੇ ਫਿਰ 70-80 ਹਜ਼ਾਰ ਦੀ ਵਿਕਣ ਵਾਲੀ ਜੀ।
ਅੱਛਾ ਜੀ। ਹਾਂਜੀ, ਵੱਡੀ ਵੈੜ ਆ ਨਾ ਜੀ।
ਤੇ ਵੀਰ ਜੀ, 22 ਨਹੀਂ ਕਰਨਾ, 20 ਨਹੀਂ ਕਰਨਾ ਵੀਰ ਜੀ, 18,000 ਦੀ ਦੇ ਦੇ।
ਹਾਂਜੀ। ਲਓ ਜੀ ਵੀਰ ਜੀ, ਬਹੁਤ ਨਿੱਕਾ ਜਿਹਾ 18,000 ਦੀ ਵੀਰ ਜੀ ਕਹਿੰਦੇ ਦੇ ਦਾਂਗੇ। ਤੇ
ਬਾਕੀ ਹੋਰ ਮਾਨਤਾਨ ਕਰਾਂਗੇ ਜੇ ਵੀਰ ਲੈਣ ਆਊਗਾ ਨਾ ਕੋਈ ਮੌਕੇ ਤੇ, ਹੋਰ 2-400 ਦਾ ਮਾਨਤਾਨ ਵੀਰ ਜੀ ਕਰਾਂਗੇ।
ਹਾਂਜੀ। ਲਓ ਜੀ ਵੀਰ ਜੀ, ਹੋਰ ਵੀ ਕਹਿੰਦੇ ਮਾਣ ਤਾਣ ਕਰ ਦਾਂਗੇ। ਤੇ ਵੀਰ ਜੀ ਹੋਣਾ ਕਰ ਕੰਟੈਕਟ। ਵੀਰ ਜੀ, ਇੱਕ ਵਾਰ ਮੋਬਾਈਲ ਨੰਬਰ ਫਿਰ ਬੋਲ ਦਿਓ।
9878401049।
ਹਾਂਜੀ ਵੀਰ ਜੀ, ਕਰ ਲਿਓ ਇਹਨਾਂ ਗੱਲਬਾਤ ਵੀਰ ਜੀ ਹੋਣਾ ਨਾਲ ਤੇ ਬਹੁਤ ਵਧੀਆ ਵੈੜਾਂ। ਚਲੋ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।